ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈਣੇ, ਦੋ ਕੁੰਡੇ ਵੱਧ ਰੱਖਣੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਵੇਖਣ ਵਿੱਚ ਕਰੋਸ਼ੀਏ ਵਰਗਾ ਡਿਜ਼ਾਈਨ ਲੱਗਦਾ ਵਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕਿਵੀ ਤੇ ਬਣਾ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੂਸਰੇ ਕੁੰਡੇ ਨੂੰ ਬੈਕ ਲੂਪ ਤੋਂ ਲੈਣਾ, ਇਸ ਤਰੀਕੇ ਨਾਲ ਇਹਨੂੰ ਸਿੱਧਾ ਬਣਾਉਣਾ, ਰੱਖਣਾ ਇਹਨੂੰ ਢਿੱਲਾ ਹੀ ਆ, ਇਹਨੂੰ ਸਿਲਾਈ ਤੋਂ ਹੇਠਾਂ ਨਹੀਂ ਸੁੱਟਣਾ। ਫਿਰ ਦੂਸਰਾ ਕੁੰਡਾ ਲੈ ਲੈਣਾ ਬੈਕ ਲੂਪ ਤੋਂ, ਦੂਸਰੇ ਕੁੰਡੇ ਨੂੰ ਵੀ ਬਣਾ ਲੈਣਾ, ਇਹਨੂੰ ਵੀ ਢਿੱਲਾ ਹੀ ਬਣਾਉਣਾ, ਬਹੁਤਾ ਕੱਸਣਾ ਨਹੀਂ। ਤੀਸਰਾ ਕੁੰਡਾ ਲੈ ਲੈਣਾ, ਤੀਸਰੇ ਕੁੰਡੇ ਨੂੰ ਵੀ ਇਸ ਤਰੀਕੇ ਨਾਲ ਨਹੀਂ ਬਣਾਉਣਾ, ਇਹਨੂੰ ਧਾਗਾ ਘੁਮਾ ਕੇ ਤੀਸਰੇ ਕੁੰਡੇ ਨੂੰ ਬਣਾ ਲੈਣਾ, ਇਹਨਾਂ ਨੂੰ ਹੇਠਾਂ ਨਹੀਂ ਸੁੱਟਣਾ। ਚੌਥਾ ਕੁੰਡਾ ਲੈਣਾ, ਚੌਥੇ ਕੁੰਡੇ ਨੂੰ ਵੀ ਬੈਕ ਲੂਪ ਤੋਂ ਇਸ ਤਰੀਕੇ ਨਾਲ ਬਣਾ ਲੈਣਾ। ਇਹ ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਪਹਿਲੇ ਕੁੰਡੇ ਨੂੰ ਬੈਕ ਲੂਪ ਤੋਂ ਲੈਣਾ, ਇਹਨੂੰ ਸਿੱਧਾ ਬਣਾ ਲੈਣਾ, ਧਾਗੇ ਨੂੰ ਲੂਜ਼ ਹੀ ਰੱਖਣਾ, ਇਹਨੂੰ ਸਿਲਾਈ ਤੋਂ ਹੇਠਾਂ ਨਹੀਂ ਸੁੱਟਣਾ। ਦੂਸਰੇ ਕੁੰਡੇ ਨੂੰ ਲੈਣਾ, ਇਹਨੂੰ ਵੀ ਬਣਾ ਲੈਣਾ, ਦੋ ਹੋ ਗਏ। ਫਿਰ ਤੀਸਰੇ ਕੁੰਡੇ ਨੂੰ ਲੈਣਾ, ਇਹਨੂੰ ਵੀ ਸਿੱਧਾ ਹੀ ਬਣਾ ਲੈਣਾ, ਇਹ ਤਿੰਨ ਹੋ ਗਏ। ਇਹਦੇ ਨਾਲ ਹੀ ਚੌਥੇ ਕੁੰਡੇ ਨੂੰ ਲੈਣਾ, ਇਹਨੂੰ ਵੀ ਸਿੱਧਾ ਹੀ ਬਣਾ ਲੈਣਾ ਬੈਕ ਲੂਪ ਤੋਂ। ਇਹ ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਡਿਜ਼ਾਈਨ ਦੀ ਪਹਿਲੀ ਸਿਲਾਈ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਦੋ ਬਣਾ ਲਏ, ਤੀਸਰਾ ਕੁੰਡਾ ਲਿਆ, ਤਿੰਨ ਹੋ ਗਏ। ਫਿਰ ਚੌਥਾ ਕੁੰਡਾ ਲਿਆ, ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਬਣਾ ਲਏ। ਪਹਿਲੇ ਕੁੰਡੇ ਨੂੰ ਲੈਣਾ ਬੈਕ ਲੂਪ ਤੋਂ, ਇਹਨੂੰ ਢਿੱਲਾ ਹੀ ਰੱਖਣਾ, ਇਹਨੂੰ ਬਣਾ ਲੈਣਾ, ਇਹਨੂੰ ਹੇਠਾਂ ਨਹੀਂ ਸੁੱਟਣਾ। ਇਹਦੇ ਨਾਲ ਹੀ ਦੂਸਰਾ ਕੁੰਡਾ ਲੈ ਲੈਣਾ, ਦੂਸਰੇ ਕੁੰਡੇ ਨੂੰ ਵੀ ਬਣਾ ਲੈਣਾ, ਇਹ ਦੋ ਹੋ ਗਏ। ਇਹਦੇ ਨਾਲ ਹੀ ਤੀਸਰਾ ਕੁੰਡਾ ਲੈਣਾ, ਤੀਸਰੇ ਕੁੰਡੇ ਨੂੰ ਇਸ ਤਰੀਕੇ ਨਾਲ ਨਹੀਂ ਬਣਾਉਣਾ, ਇਸ ਤਰੀਕੇ ਨਾਲ ਧਾਗਾ ਘੁਮਾ ਕੇ ਬਣਾਉਣਾ। ਇਹ ਤਿੰਨ ਹੋ ਗਏ। ਫਿਰ ਚੌਥਾ ਕੁੰਡਾ ਲੈਣਾ, ਚੌਥੇ ਕੁੰਡੇ ਨੂੰ ਵੀ ਧਾਗਾ ਘੁਮਾ ਕੇ ਬਣਾਉਣਾ। ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ।
ਬਹੁਤ ਹੀ ਸੌਖਾ ਡਿਜ਼ਾਈਨ ਵਾ, ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਬਣਾ ਸਕਦੇ ਹੋ। ਤੀਸਰੇ ਤੇ ਚੌਥੇ ਕੁੰਡੇ ਨੂੰ ਧਾਗਾ ਘੁਮਾ ਕੇ ਬਣਾਉਣਾ। ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਣਾ, ਇਹਨਾਂ ਨੂੰ ਢਿੱਲਾ ਢਿੱਲਾ ਬਣਾਉਣਾ, ਬਹੁਤਾ ਕੱਸਣਾ ਨਹੀਂ ਆ। ਦੂਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਬਣਾਉਣਾ ਪੁੱਠਾ ਪੁੱਠਾ ਹੀ ਆ, ਬਣਾਉਣਾ ਇਹਨਾਂ ਨੂੰ ਢਿੱਲਾ ਢਿੱਲਾ ਵਾ, ਬਹੁਤਾ ਕੱਸਣਾ ਨਹੀਂ ਆ, ਕੱਸ ਕੇ ਨਹੀਂ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਣਾ। ਇਹ ਮੈਂ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਸਿੱਧੇ ਬਣਾਉਣੇ। ਇਹ ਤਿੰਨ ਕੁੰਡੇ ਛੱਡ ਕੇ ਹੁਣ ਇੱਥੋਂ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਦੋ ਕੁੰਡੇ ਇੱਧਰੋਂ ਲੈਣੇ, ਦੋ ਕੁੰਡੇ ਇੱਧਰੋਂ, ਇਹਨਾਂ ਚੌਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ। ਇੱਕ ਬਣਾ ਲਿਆ, ਦੂਸਰੇ ਕੁੰਡੇ ਨੂੰ ਲੈਣਾ, ਇਹਨੂੰ ਵੀ ਬਣਾ ਲੈਣਾ। ਫਿਰ ਤੀਸਰੇ ਕੁੰਡੇ ਨੂੰ ਸਿਲਾਈ ਤੇ ਲੈਣਾ, ਇਹਨੂੰ ਵੀ ਇਸ ਤਰੀਕੇ ਨਾਲ ਧਾਗਾ ਘੁਮਾ ਕੇ ਬਣਾ ਲੈਣਾ। ਫਿਰ ਚੌਥੇ ਕੁੰਡੇ ਨੂੰ ਲੈਣਾ, ਇਹਨੂੰ ਵੀ ਬਣਾ ਲੈਣਾ। ਇਹ ਤਿੰਨ ਕੁੰਡੇ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਕੁੰਡੇ ਨੂੰ ਲੈਣਾ, ਬੈਕ ਲੂਪ ਤੋਂ ਇੱਕ ਵਾਰ ਬਣਾਉਣਾ, ਦੂਸਰੇ ਕੁੰਡੇ ਨੂੰ ਵੀ ਲੈਣਾ, ਇਹਨੂੰ ਵੀ ਸਿੱਧਾ ਬਣਾ ਲੈਣਾ ਬੈਕ ਲੂਪ ਤੋਂ। ਇਹਦੇ ਨਾਲ ਹੀ ਤੀਸਰੇ ਕੁੰਡੇ ਨੂੰ ਲੈਣਾ, ਇਹਨੂੰ ਇਸ ਤਰੀਕੇ ਨਾਲ ਧਾਗਾ ਘੁਮਾ ਕੇ ਬਣਾਉਣਾ। ਤਿੰਨਾਂ ਕੁੰਡਿਆਂ ਨੂੰ ਹੇਠਾਂ ਨਹੀਂ ਸੁੱਟਣਾ, ਇਹਨਾਂ ਦੇ ਨਾਲ ਹੀ ਚੌਥਾ ਕੁੰਡਾ ਲੈ ਲੈਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਡਿਜ਼ਾਈਨ ਦੀ ਤੀਸਰੀ ਸਿਲਾਈ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ। ਇਹ ਤਿੰਨ ਹੋ ਗਏ, ਚੌਥੇ ਕੁੰਡੇ ਨੂੰ ਲੈ ਲੈਣਾ, ਇਹ ਚਾਰ ਕੁੰਡੇ। ਲਾਸਟ ਵਿੱਚ ਚੌਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲੇ ਕੁੰਡੇ ਨੂੰ ਬਣਾਉਣਾ, ਇਹਦੇ ਨਾਲ ਹੀ ਦੂਸਰਾ ਕੁੰਡਾ ਲੈ ਲੈਣਾ, ਇਹਨੂੰ ਹੇਠਾਂ ਨਹੀਂ ਸੁੱਟਣਾ। ਦੋ ਹੋ ਗਏ, ਇਹਦੇ ਨਾਲ ਹੀ ਤੀਸਰਾ ਕੁੰਡਾ ਲੈ ਲੈਣਾ, ਤੀਸਰੇ ਕੁੰਡੇ ਨੂੰ ਧਾਗਾ ਘੁਮਾ ਕੇ ਬਣਾਉਣਾ। ਇਹ ਤਿੰਨ ਹੋ ਗਏ, ਇਹਦੇ ਨਾਲ ਹੀ ਚੌਥਾ ਕੁੰਡਾ ਲੈ ਲੈਣਾ, ਚੌਥੇ ਕੁੰਡੇ ਨੂੰ ਵੀ ਧਾਗਾ ਘੁਮਾ ਕੇ ਬਣਾਉਣਾ। ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਹੋ ਗਏ, ਲਾਸਟ ਵਿੱਚ ਤਿੰਨ ਕੁੰਡੇ, ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ।
ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ, ਬਣਾਉਣਾ ਇਹਨਾਂ ਨੂੰ ਢਿੱਲਾ ਢਿੱਲਾ ਹੀ ਆ। ਇਹ ਮੈਂ ਚੌਥੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਡਿਜ਼ਾਈਨ ਨੂੰ ਤੁਸੀਂ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਦੇਖਣ ਵਿੱਚ ਡਿਜ਼ਾਈਨ ਕਰੋਸ਼ੀਏ ਵਰਗਾ ਲੱਗਦਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.